The Punjab talks channel ਦੇ ਤਮਾਮ ਤਰ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਅਤੇ ਨਮਸਕਾਰ। ਅੱਜ ਤੁਹਾਡੇ ਨਾਲ ਵਿਚਾਰ ਚਰਚਾ ਕਰ ਰਹੇ ਹਾਂ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ, ਜਿਹੜਾ ਕਿ ਇਹਨੀਂ ਦਿਨੀਂ ludhiana ਸ਼ਹਿਰ ਦੇ ਬਿਲਕੁਲ ਨਾਲ ਜੋ ਦੁਰਾਹੇ ਤੋਂ ਨਹਿਰ ਆਉਂਦੀ ਹੈ, ਉਹਦਾ ਪੁਲ ਟੱਪ ਕੇ ਪਿੰਡ ਹੈ ਜਵੱਦੀ ਕਲਾਂ, ਉੱਥੇ ਸਥਿਤ ਗੁਰਦੁਆਰਾ ਗਿਆਨ ਪ੍ਰਕਾਸ਼ ਵਿਖੇ ਹੋ ਰਿਹਾ ਹੈ ਚਾਰ ਦਿਨਾਂ ਦਾ ਸਮਾਗਮ। ਹੁਣ ਤੁਹਾਨੂੰ ਇਹ ਦੱਸਾਂ ਪਹਿਲਾਂ, ਜ਼ਰੂਰੀ ਵੀ ਬਣਦਾ ਹੈ ਕਿ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਕਿਸ ਸੰਨ ਵਿੱਚ ਸ਼ੁਰੂ ਹੋਇਆ, ਕਿਹਨੇ ਇਹ ਮਹਾਨ ਤੇ ਅਤੀ ਸ਼ਲਾਘਾਯੋਗ, ਪ੍ਰਸ਼ੰਸਾਯੋਗ ਤੇ ਇਤਿਹਾਸਕ ਕਾਰਜ ਕੀਤਾ, ਪਹਿਲਾਂ ਪਹਿਲਾਂ ਇਸ ਦਾ ਸਰੂਪ ਕੀ ਸੀ, ਕਿਹਨਾਂ ਕਿਹਨਾਂ ਨੇ ਸਹਿਯੋਗ ਦਿੱਤਾ ਤੇ ਉਹ ਜਲੌ ਉੱਨੀ ਸੌ ਇਕਾਨਵੇਂ ਵਿੱਚ ਸ਼ੁਰੂ ਹੋਇਆ ਸੀ, ਕਿਸ ਤਰ੍ਹਾਂ ਦਾ ਸੀ। ਮੈਂ ਉਸ ਦਾ ਚਸ਼ਮਦੀਦ ਗਵਾਹ ਹਾਂ, ਕਿਉਂਕਿ ਸਤਿਗੁਰੂ ਦੀ ਕਿਰਪਾ ਸਦਕਾ ਚਾਰੇ ਹੀ ਦਿਨ ਉੱਨੀ ਸੌ ਇਕਾਨਵੇਂ 'ਚ ਨਵੰਬਰ ਦੇ ਮਹੀਨੇ ਹੋਇਆ ਸੀ। ਚਾਰੇ ਦਿਨ ਸਟੇਜ ਦੀ ਕੰਪੀਅਰਿੰਗ ਦੀ ਜਿਹੜੀ ਸੇਵਾ ਸੀ ਉਹ ਦਾਸ ਨੂੰ ਸੌਂਪੀ ਗਈ ਸੀ ਅਤੇ ਮੈਨੂੰ ਚਾਰੇ ਦਿਨ ਉੱਥੇ ਰਹਿ ਕੇ ਜਿੱਥੇ ਹਿੰਦੁਸਤਾਨ ਭਰ 'ਚੋਂ ਆਏ ਮਹਾਨ ਰਾਗੀ ਜਥਿਆਂ ਦਾ ਕੀਰਤਨ ਸਰਵਣ ਕਰਨ ਦਾ ਮੌਕਾ ਮਿਲਿਆ, ਉੱਥੇ ਦੇਸ਼ ਭਰ 'ਚੋਂ ਆਏ ਜਿਹੜੇ ਤੰਤੀ ਸਾਜ਼ ਵਜਾਉਣ ਵਾਲੇ ਫਨਕਾਰ ਸਨ, ਤਬਲਾ ਵਾਦਕ ਸਨ, ਹੋਰ ਕਲਾਕਾਰ ਸਨ ਅਤੇ ਸੰਤ ਮਹਾਂਪੁਰਖ ਸਨ, ਉਹਨਾਂ ਸ਼ਖਸੀਅਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਵੀ ਪ੍ਰਾਪਤ ਹੋਇਆ। ਇਹ ਪਿੰਡ ਪਹਿਲਾਂ ਤਾਂ ਛੋਟਾ ਪਿੰਡ ਸੀ, ਹੁਣ ਤਾਂ ਸਾਰੇ ਪਿੰਡ ਹੀ ਤਕਰੀਬਨ ਜਿਹੜੇ ਸ਼ਹਿਰਾਂ ਦੇ ਨਾਲ ਨੇ ਉਹ ਤਾਂ ਸ਼ਹਿਰਾਂ ਦਾ ਰੂਪ ਹੀ ਧਾਰਨ ਕਰ ਗਏ, ਸ਼ਹਿਰ ਦੇ ਵਿੱਚ ਹੀ ਰਲਗੱਡ ਹੋ ਹੋ ਗਏ ਨੇ, ਹੋ ਰਹੇ ਨੇ। ਇਸ ਤਰ੍ਹਾਂ ਜਵੱਦੀ ਵੀ ਜਿਹੜਾ ਉਹ ਲੁਧਿਆਣੇ ਸ਼ਹਿਰ ਵਿੱਚ ਹੀ ਆ ਗਿਆ। ਇੱਥੇ ਇੱਕ ਸਾਧੂ ਮਹਾਂਪੁਰਖ ਬੜੀ ਚੰਗੀ ਬਿਰਤੀ ਵਾਲੇ, ਕਮਾਈ ਵਾਲੇ, ਨੇਕ ਨੀਤੀ ਜਿਹਨਾਂ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਸੀ, ਸੰਤ ਬਾਬਾ ਸੁੱਚਾ ਸਿੰਘ ਜੀ, ਉਹ ਆਏ। ਉਹਨਾਂ ਨੇ ਨਿਸ਼ਾਨਦੇਹੀ ਕੀਤੀ ਇਤਿਹਾਸ ਮੁਤਾਬਕ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਉਹਨਾਂ ਦੇ ਪਾਵਨ ਚਰਨ ਇਸ ਸਥਾਨ 'ਤੇ ਪਏ ਨੇ। ਉਹਨਾਂ ਨੇ ਉੱਥੇ ਇੱਕ ਛੋਟਾ ਜਿਹਾ ਗੁਰਦੁਆਰਾ ਤਾਮੀਰ ਕਰਵਾਇਆ ਸੰਗਤ ਪਿੰਡ ਦੇ ਸਹਿਯੋਗ ਨਾਲ। ਪਹਿਲਾਂ ਪਿੰਡ ਪੱਧਰ ਤੋਂ ਹੀ ਗੱਲ ਚੱਲੀ, ਹੁਣ ਤਾਂ ਇੰਟਰਨੈਸ਼ਨਲ ਲੈਵਲ ਤੱਕ ਪਹੁੰਚ ਚੁੱਕੀ ਹੈ ਨਾ, ਹੁਣ ਤਾਂ ਕੋਈ ਅੰਤ ਪਾਰਾਵਾਰ ਹੀ ਨਹੀਂ। ਇਹ ਸਭ ਸੰਤ ਸੁੱਚਾ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਦੀ ਇਹ ਅਪਾਰ ਕਿਰਪਾ ਦ੍ਰਿਸ਼ਟੀ ਸਦਕਾ ਹੋਇਆ। ਉਹਨਾਂ 'ਤੇ ਅਕਾਲ ਪੁਰਖ ਦੀ ਅਪਾਰ ਕਿਰਪਾ ਸੀ।
ਅਤੇ ਉਹਨਾਂ ਨੇ ਉਹ ਛੋਟਾ ਜਿਹਾ ਗੁਰਦੁਆਰਾ ਬਣਾਇਆ ਅਤੇ ਪਹਿਲੇ ਸਾਲ ਉਹ ਜਗ੍ਹਾ ਨੂੰ ਪੱਧਰ ਕਰਵਾ ਕੇ, ਜਗ੍ਹਾ ਕਾਫੀ ਪਈ ਸੀ ਖੁੱਲ੍ਹੀ, ਖੇਤ ਸਨ, ਉੱਥੇ ਇੱਕ ਏਡਾ ਆਲੀਸ਼ਾਨ, ਹਰ ਪੱਖ ਤੋਂ ਮੈਂ ਕੀ ਬਿਆਨ ਕਰਾਂ, ਡੈਕੋਰੇਸ਼ਨ ਦੇ ਪੱਖ ਤੋਂ, ਵਾਤਾਵਰਨ ਦੇ ਪੱਖ ਤੋਂ, ਯਾਨੀ ਵੇਲ ਬੂਟੇ, ਗਮਲੇ, ਹੋਰ ਹਰ ਤਰ੍ਹਾਂ ਦਾ, ਅਤੇ ਸੰਗਤਾਂ ਵਾਸਤੇ ਇੱਕ ਟੈਂਟ ਸਿਟੀ ਬਣਾਇਆ ਗਿਆ। ਚਿੱਟੇ ਚਿੱਟੇ ਤੰਬੂ ਲੱਗੇ, ਇਸ ਤਰ੍ਹਾਂ ਲੱਗਦੇ ਸਨ ਜੋ ਇੱਕ ਬਹੁਤ ਸੁੰਦਰ ਨਜ਼ਾਰਾ, ਇੱਕ ਸ਼ਹਿਰ ਵਸਿਆ ਹੋਇਆ ਉਹ ਸੰਗਤਾਂ ਵਾਸਤੇ ਠਹਿਰਨ ਲਈ। ਵੈਸੇ ਵੀ ਇੰਤਜ਼ਾਮ ਸੀ। ਅੱਛਾ, ਲੋਕਾਂ ਵਿੱਚ ਇੰਨਾ ਉਤਸ਼ਾਹ ਸੀ, ludhiana ਸ਼ਹਿਰ ਦੇ ਲੋਕਾਂ ਨੇ ਦਿਲ ਖੋਲ੍ਹ ਕੇ ਆਖਿਆ ਕਿ ਜਿੰਨੇ ਜਿੰਨੇ ਪਰਿਵਾਰ ਉਹਨਾਂ ਦੇ ਘਰਾਂ 'ਚ ਰਹਿ ਸਕਦੇ ਨੇ, ਉਹ ਆਪਣੇ ਘਰਾਂ ਵਿੱਚ ਰੱਖਣ ਲਈ ਤਿਆਰ ਨੇ। ਅਤੇ ਦੇਸ਼ ਵਿਦੇਸ਼ ਤੋਂ ਦੁਨੀਆ ਹੁੰਮ ਹੁਮਾ ਕੇ ਪਹੁੰਚੀ, ਕਿਉਂਕਿ ਪਹਿਲਾ ਉੱਦਮ ਸੀ ਇਹ। ਇਹ ਉੱਦਮ ਮੈਂ ਸੰਤ ਸੁੱਚਾ ਸਿੰਘ ਜੀ ਮਹਾਰਾਜ ਨੂੰ ਪੁੱਛਿਆ ਜਦੋਂ ਮੈਂ ਪਹਿਲੀ ਵਾਰੀ ਮਿਲਣ ਗਿਆ। ਮੇਰੇ ਇੱਕ ਦੋਸਤ ਸਨ, ਆਲ india ਰੇਡੀਓ delhi ਤਬਸਰਾ ਪੜ੍ਹਦੇ, ਉਦੋਂ ਇੱਕ ਪੰਜ ਪ੍ਰੋਗਰਾਮ ਹੁੰਦਾ ਸੀ ਦੇਸ਼ ਪੰਜਾਬ, ਜਿਹੜਾ ਪਾਕਿਸਤਾਨ ਲਈ ਹੁੰਦਾ ਸੀ, ਐਕਸਟਰਨਲ ਸਰਵਿਸ ਦਾ, ਉਹਦੇ ਵਿੱਚ ਉਹ ਤਬਸਰਾ ਪੜ੍ਹਦੇ ਸੀ ਦਰਸ਼ਨ ਸਿੰਘ ਸੰਧੂ। ਉਹ ਮੇਰੇ ਪੱਕੇ ਮਿੱਤਰ ਆੜੀ ਸਨ, ਉਹ ਵੀ ਸੰਤਾਂ ਨਾਲ ਜੁੜ ਗਏ ਅਤੇ ਮਹਾਨ ਸੰਗੀਤ ਆਚਾਰੀਆ, ਜਿਨ੍ਹਾਂ ਤੋਂ ਤਕਰੀਬਨ ਸਾਰੇ, ਸੁਰਿੰਦਰ ਛਿੰਦਾ ਲੈ ਲਓ, ਹੋਰ ਸਾਰੇ ਨਰਿੰਦਰ ਬੀਬਾ ਅਤੇ ਜਿੰਨੇ ਵੀ ਕਲਾਕਾਰ ਨੇ, ਕੁਲਦੀਪ ਮਾਣਕ, ਦੀਦਾਰ ਸਿੰਘ ਦੀਦਾਰ ਅਤੇ ਕਰਨੈਲ ਸਿੰਘ ਗਿੱਲ, ਸਾਰੇ ਜਾਣੀ ਉਹਨਾਂ ਦੇ ਸ਼ਾਗਿਰਦ ਤੁਸੀਂ ਜਾਣਦੇ ਹੀ ਹੋ, ਬੁੱਝ ਗਏ ਹੋਵੋਗੇ, ਉਸਤਾਦ ਜਸਵੰਤ ਸਿੰਘ ਭਮਰਾ, ਉਹ ਵੀ ਨਾਲ ਸਨ। ਇਹ ਸਾਰੀ ਇੱਕ ਟੀਮ ਬਣ ਗਈ ਅਤੇ ਮੈਂ ਵੀ ਵਿੱਚ ਸ਼ਾਮਲ ਸੀ। ਅਤੇ ਉਹ ਫਿਰ ਆਈਡੀਆ ਸੰਤ ਸੁੱਚਾ ਸਿੰਘ ਜੀ ਦੇ ਮਨ ਵਿੱਚ ਆਇਆ। ਮੈਂ ਪੁੱਛਿਆ, ਬਾਬਾ ਜੀ ਕਿਵੇਂ ਆਇਆ? ਉਹ ਕਹਿੰਦੇ, ਮਹਾਨ ਰਾਗੀ ਭਾਈ ਬਖਸ਼ੀਸ਼ ਸਿੰਘ ਜੀ ਦਾ ਕੀਰਤਨ ਮੈਂ ਸੁਣਦਾ ਸੀ ਅਤੇ ਮੈਨੂੰ ਬਹੁਤ ਟੁੰਬਦਾ ਸੀ। ਅਤੇ ਫਿਰ ਇਹ ਦੱਸਦੇ ਦੱਸਦੇ ਉਹਨਾਂ ਦੇ ਨੇਤਰ ਸੇਜਲ ਹੋ ਗਏ। ਉਹ ਕਹਿੰਦੇ, ਫਿਰ ਮੈਂ ਉਹਨਾਂ ਦੇ ਕੀਰਤਨ ਨੂੰ ਸੁਣ ਕੇ ਸੋਚਿਆ ਭਈ ਇਹ ਸਰੋਦੀ ਕੀਰਤਨ ਜਿਹੜਾ ਰਾਗਾਂ ਵਿੱਚ ਸ਼ੁੱਧਤਾ ਨਾਲ ਗਾਇਆ ਜਾਣ ਵਾਲਾ, ਹੋਰ ਵੀ ਬਹੁਤ ਵੱਡੇ ਵੱਡੇ ਉਸਤਾਦ ਪ੍ਰੋਫੈਸਰ ਹਰਚੰਦ ਸਿੰਘ ਜੀ ਲੁਧਿਆਣੇ ਦੇ ਮਹਾਨ ਰਾਗ ਸੰਗੀਤ ਦੇ ਧਨੀ, ਭਾਈ ਸਮੁੰਦ ਸਿੰਘ ਜੀ ਅਤੇ ਆਦਿਕ ਹੋਏ ਨੇ ਸਾਰੇ, ਅਤੇ ਭਾਈ ਧਰਮ ਸਿੰਘ ਜ਼ਖਮੀ ਦਾ ਪਰਿਵਾਰ, ਜਿਹੜੇ ਹੋਰ ਰਬਾਬੀ ਕੀਰਤਨੀਏ, ਇਹ ਕਹਿੰਦੇ ਸਾਰੇ ਹੀ ਪੂਜਣਯੋਗ ਨੇ, ਪਰ ਭਾਈ ਬਖਸ਼ੀਸ਼ ਸਿੰਘ ਦੀ ਸ਼ੈਲੀ ਕਹਿੰਦੇ ਮੈਨੂੰ ਬਹੁਤ ਟੁੰਬਦੀ ਸੀ। ਅਤੇ ਅੱਜ ਜਦ ਕਿ ਮੈਂ ਉਹਨਾਂ ਤੋਂ ਪ੍ਰੇਰਿਤ ਹੋ ਕੇ ਇਹ ਕਰਵਾਉਣ ਦਾ ਸੰਕਲਪ ਲਿਆ ਸੀ, ਹੁਣ ਜਦੋਂ ਕਿ ਆਪਾਂ ਸ਼ੁਰੂ ਕਰ ਰਹੇ ਹਾਂ, ਅਤੇ ਅਫਸੋਸ ਕਿ ਸਰੀਰਕ ਤੌਰ 'ਤੇ ਭਾਈ ਬਖਸ਼ੀਸ਼ ਸਿੰਘ ਸਾਡੇ ਦਰਮਿਆਨ ਨਹੀਂ।
ਪਰ ਪ੍ਰੇਰਨਾ ਸਰੋਤ ਮੇਰੇ ਉਹ ਨੇ। ਫਿਰ ਉਹਨਾਂ ਨੇ ਆਪਣੇ ਜਿਹੜੇ ਸੀ ਨੇਤਰ ਉਹ ਸੱਜਲ ਹੋਏ ਸਨ, ਉਹ ਸਾਫ਼ ਕੀਤੇ ਇਹ ਫਿਰ ਸਾਡੇ ਨਾਲ ਉਹਨਾਂ ਨੇ ਅੱਗੇ ਗੱਲਬਾਤ ਤੋਰੀ। ਉਹਨਾਂ ਦੇ ਨਾਲ ਇੱਕ ਬੀਬੀ ਜਸਵੀਰ ਕੌਰ ਜੀ ਸਨ, ਬਹੁਤ ਕੀਰਤਨ ਨੂੰ ਪਰਨਾਏ ਹੋਏ, ਆਪ ਵੀ ਕੀਰਤਨਕਾਰ ਸਨ। ਇਹ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕੀਰਤਨ ਸਬ ਕਮੇਟੀ ਹੈ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹਾਂ ਉੱਨੀ ਸਾਲ ਤੋਂ, ਉਹਦੇ ਵਿੱਚ ਵੀ ਉਹ ਸਾਡੇ ਨਾਲ ਕੋਈ ਪੰਜ ਛੇ ਸਾਲ ਮੈਂਬਰ ਰਹੇ। ਇੱਕ ਜਸਬੀਰ ਸਿੰਘ ਉਹਨਾਂ ਦਾ ਭਰਾ ਬਣਿਆ ਹੋਇਆ ਸੀ, ਮੂੰਹ ਬੋਲਾ, ਅੱਜ ਕੱਲ੍ਹ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਹੈ, ਉਹ ਵੀ ਨਾਲ ਸ਼ਾਮਲ ਹੋਇਆ। ਇਸ ਤਰ੍ਹਾਂ ਸਾਡਾ ਇੱਕ ਬਹੁਤ ਵੱਡਾ ਇਹ ਕਾਫਲਾ ਬਣ ਗਿਆ। ਅਤੇ ਇਹਦੇ ਨਾਲ ਨਾਲ ਸਲਾਹਕਾਰ ਦੇ ਤੌਰ 'ਤੇ ਡਾਕਟਰ ਗੁਰਭਜਨ ਗਿੱਲ ਅਤੇ ਹੋਰ ਸਾਰੇ ਜਿਹੜੇ ਸੀ, ਰਣਦੇਵ ਸਿੰਘ ਸਨ ਇੱਕ ਗਿੱਲ, ਇਹ ਸਾਰੇ ਰਣਤੇਜ ਸਿੰਘ ਗਿੱਲ ਜਿਹੜੇ ਪੀ ਏ ਯੂ ਦੇ ਬਹੁਤ ਵੱਡੇ ਅਧਿਕਾਰੀ ਸਨ, ਉਹ ਪਤੀ ਪਤਨੀ ਦੋਵੇਂ ਉਹ ਵੀ ਸ ਸੇਵਾ 'ਚ ਲੱਗੇ ਰਹੇ, ਲੰਗਰ ਦੀ ਸੇਵਾ ਉਹਨਾਂ ਨੇ ਸੰਭਾਲੀ, ਬਹੁਤ ਵੱਡੇ ਅਧਿਕਾਰੀ ਸਨ। ਸੇਵਾ ਭਾਵਨਾ ਇੰਨੀ ਸੀ, ਉਤਸ਼ਾਹ ਲੋਕਾਂ 'ਚ ਇੰਨਾ ਸੀ। ਫਿਰ ਮੈਂ ਸੰਤਾਂ ਨੂੰ ਪੁੱਛਿਆ ਕਿ ਇਹ ਵੈਸੇ ਗੁਰੂ ਰਾਮਦਾਸ ਜੀ ਮਹਾਰਾਜ ਜਿਹੜੇ amritsar ਸਾਹਿਬ ਦੇ ਬਾਨੀ ਨੇ, ਉਹਨਾਂ ਦੇ ਪ੍ਰਕਾਸ਼ ਉਤਸਵ ਤੋਂ ਪਹਿਲੀ ਰਾਤ ਮੈਂ ਆਪਣੇ ਬਚਪਨ ਤੋਂ ਹੀ ਦੇਖਦਾ ਹੁੰਦਾ ਸੀ, ਜਾ ਕੇ ਸੁਣਦਾ ਹੁੰਦਾ ਸੀ, ਰਾਗਾਂ 'ਤੇ ਆਧਾਰਿਤ ਕੀਰਤਨ ਦਰਬਾਰ ਹੁੰਦਾ ਹੈ, ਹੁੰਦਾ ਆ ਰਿਹਾ ਬਹੁਤ ਚਿਰਾਂ ਤੋਂ। ਪਰ ਇਹ ਜਿਹੜਾ ਇੱਕ ਅਲੌਕਿਕ ਨਜ਼ਾਰਾ ਉੱਥੇ ਦੇਖਿਆ ਉੱਨੀ ਸੌ ਇਕਾਨਵੇਂ 'ਚ, ਇਹ ਇਹਦੀ ਲੋੜ ਮੈਂ ਕਿਹਾ ਸੰਤ ਜੀ ਤੁਹਾਨੂੰ ਕਿਉਂ ਮਹਿਸੂਸ ਹੋਈ? ਉਹਨਾਂ ਨੇ ਫਿਰ ਜੋ ਜਵਾਬ ਦਿੱਤਾ ਕਿ ਮਕਸਦ ਕੀ ਹੈ, ਉਹ ਕਹਿੰਦੇ ਸਾਰੀ ਬਾਣੀ ਰਾਗਾਂ ਵਿੱਚ ਹੈ, ਇਕੱਤੀ ਰਾਗ। ਪਹਿਲਾ ਰਾਗ ਹੈ ਸ਼੍ਰੀ ਰਾਗ, ਆਖਰੀ ਰਾਗ ਹੈ ਜੈ ਜੈਵੰਤੀ। ਇਕੱਤੀ ਰਾਗ ਸ਼ੁੱਧ ਨੇ, ਇਕੱਤੀ ਰਾਗ ਮਿਸ਼ਰਤ ਨੇ, ਮਿਕਸਡ। ਜਿਵੇਂ ਰਾਗ ਹੈ ਗੌੜੀ ਗੁਆਰੇ ਦੀ, ਜਿਵੇਂ ਰਾਗ ਹੈ ਹੋਰ ਗੌੜੀ ਦੀਪਕੀ, ਗੌੜੀ ਮਾਲਾ, ਗੌੜੀ ਪੂਰਬੀ, ਇਸ ਤਰ੍ਹਾਂ ਕੁਝ ਪ੍ਰਭਾਤੀ ਵਿਭਾਸ, ਇਹ ਦੋ ਦੋ ਰਾਗਾਂ ਨੂੰ ਜੋੜ ਕੇ ਮਿਸ਼ਰਤ ਮਿਕਸਡ ਰਾਗ ਇਕੱਤੀ ਅਤੇ ਇਕੱਤੀ ਸ਼ੁੱਧ ਰਾਗ, ਇਹ ਕੁੱਲ ਗਿਣਤੀ ਬਣਦੀ ਹੈ ਬਾਹਠ। ਇਹਨਾਂ ਤੋਂ ਇਲਾਵਾ ਜਿਹੜੀਆਂ ਹੋਰ ਸੰਗੀਤਕ ਵੰਨਗੀਆਂ ਨੇ, ਜਿਵੇਂ ਅਲਾਹੁਣੀਆਂ, ਗੁਰ ਗੁਰਮਤਿ ਸੰਗੀਤ ਵਿੱਚ ਲੋਕ ਸੰਗੀਤ ਜਿਹੜਾ, ਇਹਨੂੰ ਵੀ ਸ਼ਾਮਲ ਕਰਕੇ ਇਨ ਟੋਟੈਲਿਟੀ ਉਹਨਾਂ ਨੇ ਇਹਨੂੰ ਸਮਰਪਿਤ ਉਹ ਕੀਰਤਨ ਦਰਬਾਰ ਅਲੌਕਿਕ ਕਰਾਉਣ ਦਾ ਮਨ ਬਣਾਇਆ, ਤਾਂ ਕਿ ਉਹ ਜਿਹੜੀ ਸ਼ੈਲੀ ਜਿਹੜੇ ਰਬਾਬੀ ਕੀਰਤਨ ਕਰਦੇ ਸਨ, ਸੰਤਾਂ ਨੇ ਮੈਨੂੰ ਕਿਹਾ ਕਿ ਜਿਹੜੇ ਹਰਿਮੰਦਰ ਸਾਹਿਬ 'ਚ ਰਬਾਬੀ ਕੀਰਤਨ ਕਰਦੇ ਸਨ ਨਾ ਉੱਨੀ ਸੌ ਸੰਤਾਲੀ ਤੱਕ, ਉਹ ਕੀਰਤਨ ਦਾ ਸ਼ੁੱਧ ਸਰੂਪ ਸੀ। ਇੱਕ ਇੱਕ ਸ਼ਬਦ ਨੂੰ ਡੇਢ ਡੇਢ ਘੰਟੇ 'ਚ ਪੜ੍ਹਦੇ ਸਨ, ਬਾਣੀ ਬੜੀ ਕੰਠ ਸੀ ਅਤੇ ਰਾਗਦਾਰੀ 'ਚ ਪੂਰੇ ਸਨ, ਅਤੇ ਰਾਗ ਤੋਂ ਬਿਨਾਂ ਰਾਗੀ ਦਾ ਤਸੱਵਰ ਹੀ ਨਹੀਂ ਕੀਤਾ ਜਾ ਸਕਦਾ ਵੀ ਰਾਗੀ ਕੋਈ ਹੋ ਸਕਦਾ। ਇਸ ਕਰਕੇ ਇਹ ਤਾਲ ਵੀ ਵੱਖ ਵੱਖ ਵਜਾਉਣੇ ਚਾਹੀਦੇ ਆ, ਰਾਗ ਵੀ ਵੱਖ ਵੱਖ ਗਾਉਣੇ ਚਾਹੀਦੇ ਆ, ਇਹ ਰਾਗਾਂ ਅਨੁਸਾਰ ਹੀ ਹੋ ਕੇ ਕੀਰਤਨ ਕਰਨਾ ਚਾਹੀਦਾ। ਬਾਕੀ ਲਾਈਟ ਕੀਰਤਨ ਵੀ ਨਾਲ ਹੁੰਦਾ। ਅਤੇ ਇਹਨੂੰ ਦੁਬਾਰਾ ਸ਼ੁਰੂ ਕਰਨ ਲਈ ਜਿਹੜਾ ਨਿਘਾਰ ਆ ਗਿਆ ਥੋੜ੍ਹਾ ਜਿਹਾ ਇਸ ਖੇਤਰ ਵਿੱਚ, ਉਹਦੇ ਨੂੰ ਦੂਰ ਕਰਕੇ ਕੀਰਤਨ ਦੀ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਮਹਾਨ ਇਲਾਹੀ ਦਾਤ ਬਖਸ਼ੀ ਹੈ, ਉਹ ਕਿਹਾ ਕਰਦੇ ਸਨ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਵੱਡਾ ਸੰਗੀਤਕਾਰ ਦੁਨੀਆ 'ਚ ਕੋਈ ਨਹੀਂ ਹੋਇਆ। ਉਹਨਾਂ ਵੱਲੋਂ ਆਰੰਭੀ ਸ਼ੈਲੀ ਨੂੰ ਸੁਰਜੀਤ ਕਰਨ ਵਾਸਤੇ ਮੁੜ ਪੈਰਾਂ ਸਿਰ ਲਿਆਉਣ ਲਈ ਇਹ ਉਹਨਾਂ ਨੇ ਸ਼ੁਰੂ ਕਰਨ ਦਾ ਫੈਸਲਾ ਕੀਤਾ। ਤੋਂ ਪਹਿਲਾ ਹੋਇਆ ਜੀ ਅਕਤੂਬਰ ਨਵੰਬਰ ਦੇ ਮਹੀਨੇ 'ਚ ਉਹ। ਅਤੇ ਮੈਂ ਤੁਹਾਨੂੰ ਦੱਸਾਂ ਵੀ ਸੰਤਾਂ ਨੂੰ ਜੇ ਕੋਈ ਦੱਸਦਾ ਸੀ ਨਾ ਕਿ ਕੋਈ ਬੜੇ ਬੜੇ ਵਿਲੱਖਣ ਸਾਜ਼, ਜਿਵੇਂ ਤਾਊ ਸਾਜ਼ ਹੈ, ਇਹ ਬਹੁਤ ਮੁਸ਼ਕਲ ਸਾਜ਼ ਹੈ, ਇਹ ਇਹਦੇ ਵਜਾਉਣ ਵਾਲੇ ਬੜੇ ਘੱਟ ਨੇ। ਇਸ ਤਰ੍ਹਾਂ ਤਾਰ ਸ਼ਹਿਨਾਈ ਹੈ, ਇਸ ਤਰ੍ਹਾਂ ਦਿਲਰੁਬਾ ਹੈ, ਤੰਤੀ ਸਾਜ਼ ਨੇ ਸਾਰੇ। ਤੰਤੀ ਸਾਜ਼ਾਂ ਨਾਲ ਨਾਲੇ ਖਾਸ ਗੱਲ ਇਹ ਹੈ, ਵਾਜਾ ਜ਼ਰੂਰ ਰੱਖਦੇ ਸੀ ਪਰ ਤੰਤੀ ਸਾਜ਼ਾਂ ਨਾਲ ਮੇਨ ਇਹ ਹੁੰਦਾ ਸੀ, ਅਸਲ ਰਾਗੀ ਦੀ ਪਰਖ ਉੱਥੇ ਹੁੰਦੀ ਹੈ ਕਿ ਤਾਰ ਦੇ ਸਾਜ਼ਾਂ ਨਾਲ ਕੌਣ ਗਾਉਂਦਾ, ਤਾਨਪੁਰਾ ਰੱਖ। ਉਹਨਾਂ ਨੇ ਜਿੱਥੇ ਕਿਤੇ ਵੀ ਪਤਾ ਲੱਗਿਆ, ਜੇ ਕਿਤੇ ਪਤਾ ਲੱਗਾ, ਮੈਨੂੰ ਯਾਦ ਹੈ ਇੱਕ ਕਲਾਕਾਰ ਨੂੰ ਲੱਭਣ ਲਈ, ਬਜ਼ੁਰਗ ਸਿੱਖ ਸਨ, ਉਹਨਾਂ ਨੂੰ ਲੱਭਣ ਲਈ ਉਹਨਾਂ ਨੂੰ ਉੱਤਰ ਪ੍ਰਦੇਸ਼ ਜਾਣਾ ਪਿਆ। ਉਹਨਾਂ ਨੂੰ ਮਨਾ ਕੇ ਉਹ ਲਿਆਏ ਅਤੇ ਵਡੇਰੀ ਉਮਰ 'ਚ ਵੀ ਆ ਕੇ ਚਾਰੇ ਦਿਨ ਉਹਨਾਂ ਨੇ ਸੰਗਤ ਕੀਤੀ। ਇਸ ਤਰ੍ਹਾਂ delhi ਤੋਂ ਮਹਿਬੂਬ ਧੌਲਪੁਰੀ, ਜੋ ਬਹੁਤ ਪ੍ਰਸਿੱਧ ਤਬਲਾ ਆਪਣੇ ਹਾਰਮੋਨੀਅਮ ਵਾਦਕ ਨੇ, ਉਹਨਾਂ ਨੇ ਨਾਲ ਸੰਗਤ ਕੀਤੀ। ਇਸ ਤਰ੍ਹਾਂ ਹੋਰ ਜਿਹੜੇ ਸਾਜ਼ਿੰਦੇ ਸਨ, ਆਪਣੇ ਓਮ ਪ੍ਰਕਾਸ਼ ਜੀ ਦਿਲਰੁਬਾ ਵਾਦਕ ਆਲ india delhi, ਉਹਨਾਂ ਨੂੰ ਲਿਆਂਦਾ। ਇਸ ਤਰ੍ਹਾਂ ਪੰਡਿਤ ਕਾਲੇ ਰਾਮ ਜੀ ਦੂਰਦਰਸ਼ਨ ਜਲੰਧਰ ਦੇ ਮੰਨੇ ਹੋਏ ਏ ਸੁਪਰ ਏ ਗ੍ਰੇਡ, ਉਹਨਾਂ ਨੂੰ ਲਿਆਂਦਾ। ਬਹੁਤ ਸਾਰੇ ਉਹਨਾਂ ਨੇ ਨਾਲ ਜੋੜੇ ਅਤੇ ਚਾਰ ਦਿਨ ਸੰਗਤਾਂ ਨੇ ਅਲੌਕਿਕ ਕੀਰਤਨ ਦਾ ਆਨੰਦ ਮਾਣਿਆ। ਸਵੇਰੇ ਸੰਗਤ ਮੱਥਾ ਟੇਕਣ ਲਈ ਕਈ ਕਈ ਚਿਰ ਇੰਤਜ਼ਾਰ ਕਰਨਾ ਪੈਂਦਾ ਸੀ। ਕੋਈ ਕਿਸੇ ਚੀਜ਼ ਨੂੰ ਲੈ ਕੇ ਵੀ ਕੋਈ ਕਿਸੇ ਨੂੰ ਅਪੀਲ ਨਹੀਂ ਸੀ ਕਰਨੀ ਪੈਂਦੀ ਕਿ ਤੁਸੀਂ ਚੁੱਪ ਦਾ ਦਾਨ ਬਖਸ਼ੋ। ਗੁਰੂ ਨਾਨਕ ਦੇਵ ਜੀ ਦੀ ਸਤਾਰ੍ਹਵੀਂ ਸੰਤਾਨ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਰਾ ਸਮਾਂ ਹਾਜ਼ਰ ਰਹੇ। ਦਮਦਮੀ ਟਕਸਾਲ ਦੇ ਮੁਖੀ ਉਸ ਵੇਲੇ ਸਨ ਬਾਬਾ ਠਾਕੁਰ ਸਿੰਘ ਜੀ, ਉਹ ਚਾਰੇ ਦਿਨ ਉੱਥੇ ਹਾਜ਼ਰ ਰਹੇ ਔਰ ਉਹਨਾਂ ਨੇ ਇਹ ਕਿਰਪਾ ਕੀਤੀ ਕਿ ਇਹ ਜਿਹੜਾ ਤੀਰਥ ਸਿੰਘ ਢਿੱਲੋਂ ਆ, ਇਹ ਇਹਨੂੰ ਚਾਰੇ ਦਿਨ ਸੇਵਾ ਦਿਓ, ਦਾੜਾ ਇਹਨਾਂ ਦਾ ਪ੍ਰਕਾਸ਼ ਕਰਵਾਓ। ਤੇ ਦਾਸ ਨੇ ਫਿਰ ਦਾੜਾ ਪ੍ਰਕਾਸ਼ ਕੀਤਾ ਅਤੇ ਸੇਵਾ ਸਤਿਗੁਰੂ ਨੇ ਲਈ, ਇਹ ਸੰਗਤਾਂ ਨੇ ਪਿਆਰ ਵੀ ਦਿੱਤਾ, ਬਖਸ਼ਿਆ।
ਅੱਛਾ, ਚਾਰੇ ਦਿਨ ਹਿੰਦੁਸਤਾਨ ਦਾ ਕਿਹੜਾ ਹਿੱਸਾ, ਲਖਨਊ ਤੋਂ, delhi ਤੋਂ, ਉੱਤਰ ਪ੍ਰਦੇਸ਼ ਤੋਂ, ਯਾਨੀ ਮੇਰਾ ਕਹਿਣ ਦਾ ਮਤਲਬ ਸਹਾਰਨਪੁਰ ਤੋਂ ਰਾਗੀ, ਮੇਰਠ ਤੋਂ, ਫਿਰ ਬੰਬਈ ਤੋਂ, ਯਾਨੀ ਹੱਤਾ ਕਿ ਜਿੱਥੇ ਵੀ ਗੁਰਮਤਿ ਸੰਗੀਤ ਦੇ, ਈਵਨ ਵਿਦੇਸ਼ਾਂ ਤੋਂ, ਭਾਈ ਗੁਰਦੇਵ ਸਿੰਘ ਆਸਟ੍ਰੇਲੀਆ ਤੋਂ ਆਏ ਅਤੇ ਉਹਨਾਂ ਨੇ ਕੀਰਤਨ ਦੀ ਛਹਿਬਰ ਲਾਈ ਰਾਗਾਂ ਵਿੱਚ। ਅਤੇ ਉਹ ਮੇਰੇ ਚੇਤਿਆਂ ਵਿੱਚ, ਮੇਰੇ ਕੀ ਸਾਰਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਆਨੰਦ ਮਾਣਿਆ, ਜਿਨ੍ਹਾਂ ਨੂੰ ਸੁਭਾਗ ਪ੍ਰਾਪਤ ਹੋਇਆ, ਉਹਨਾਂ ਦੇ ਚੇਤਿਆਂ ਵਿੱਚ ਵਸਿਆ ਹੋਇਆ। ਫਿਰ ਉੱਨੀ ਸੌ ਇਕਾਨਵੇਂ ਤੋਂ ਬਾਅਦ ਇੱਕ ਨਾਂ ਪੈਦਾ ਹੋ ਗਿਆ ਦੁਨੀਆ ਵਿੱਚ, ਬੱਲੇ ਬੱਲੇ ਹੋ ਗਈ, ਧੰਨ ਧੰਨ ਹੋ ਗਈ। ਫਿਰ ਉਹਦੀਆਂ ਸੀਡੀਜ਼ ਬਣੀਆਂ, ਉਹਦੀਆਂ ਕੈਸਟਸ ਬਣੀਆਂ। ਭਾਈ ਬਲਬੀਰ ਸਿੰਘ ਜੀ ਸ਼੍ਰੋਮਣੀ ਰਾਗੀ ਦੀ ਆਵਾਜ਼ ਆਸਾ ਦੀ ਵਾਰ ਦੀ ਬਹੁਤ ਰਿਕਾਰਡ ਵਿਕਰੀ ਹੋਈ। ਇਸੇ ਤਰ੍ਹਾਂ ਭਾਈ ਦਿਲਬਾਗ ਸਿੰਘ, ਗੁਲਬਾਗ ਸਿੰਘ, ਉਹਨਾਂ ਨੇ ਵੀ ਬੜਾ ਰੰਗ ਬੰਨ੍ਹਿਆ। ਪ੍ਰੋਫੈਸਰ ਹਰਚੰਦ ਸਿੰਘ ਜੀ ਨੇ ਤਾਂ ਕਮਾਲ ਹੀ ਕਰ ਦਿੱਤੀ। ਪ੍ਰੋਫੈਸਰ ਕਰਤਾਰ ਸਿੰਘ ਜੀ, ਪ੍ਰਿੰਸੀਪਲ ਚੰਨਣ ਸਿੰਘ ਜੀ ਮਰੂਰ, ਇਸ ਤਰ੍ਹਾਂ ਭਾਈ ਪ੍ਰਿੰਸੀਪਲ ਸਿੰਘ, ਮੋਹਨਪਾਲ ਸਿੰਘ ਅਤੇ ਹੋਰ ਜਿਹੜੇ ਜਥੇ, ਭਾਈ ਹਰਜੋਤ ਸਿੰਘ ਜ਼ਖ ਭਾਈ ਅਮਰੀਕ ਸਿੰਘ ਜ਼ਖਮੀ, ਉਹਨਾਂ ਦਾ ਬੇਟਾ ਜਿਹੜਾ ਹੁਣ ਗਾਉਂਦਾ ਹੈ ਹਰਜੋਤ ਸਿੰਘ ਜ਼ਖਮੀ, ਇਹ ਨਾਲ ਸੀ ਉਦੋਂ। ਅਤੇ ਦਰਬਾਰ ਸਾਹਿਬ ਦੇ ਰਾਗੀ, ਇਹ ਸਾਰੇ ਉੱਥੇ ਹਾਜ਼ਰੀਆਂ ਭਰਨ ਲਈ। delhi ਤੋਂ ਵੱਡੇ ਵੱਡੇ ਉਸਤਾਦ, ਕਲਾਸੀਕਲ ਸੰਗੀਤ ਦੇ ਮਾਹਿਰ ਸਿੰਘ ਬੰਧੂ ਤੇਜਪਾਲ ਸਿੰਘ, ਸੁਰਿੰਦਰ ਸਿੰਘ, ਉਹਨਾਂ ਨੇ ਵੀ ਹਾਜ਼ਰੀ ਭਰੀ। ਇਸੇ ਤਰ੍ਹਾਂ ਸ਼ੁਭਾ ਮੁਦਗਿਲ, ਜਿਹੜੀ ਕਲਾਸੀਕਲ ਸੰਗੀਤ ਦੀ ਬੜੀ ਮੰਨੀ ਪਰਮੰਨੀ ਕਲਾਕਾਰ ਆ, ਉਹ ਵੀ ਪਹੁੰਚੀ। ਯਾਨੀ ਬਹੁਤ ਹੋਰ ਧਰਮਾਂ ਦੇ ਜਿਹੜੇ ਗਾਇਕ ਸਨ, ਗਾਇਕਾਵਾਂ ਸਨ, ਉਹਨਾਂ ਨੇ ਵੀ ਮਧੁਰ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਕੁਝ ਸਾਲ ਸੰਤ ਸੁੱਚਾ ਸਿੰਘ ਜੀ ਇਸ ਪ੍ਰਵਾਹ ਨੂੰ ਚਲਾਉਂਦੇ ਰਹੇ। ਉਸ ਤੋਂ ਬਾਅਦ ਇੱਕ ਭਾਣਾ ਵਾਪਰਿਆ, ਸੰਤ ਜੀ ਅਚਾਨਕ ਇਸ ਸੰਸਾਰ ਤੋਂ ਰੁਖਸਤ ਹੋ ਗਏ ਅਤੇ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ। ਫਿਰ ਸੰਗਤਾਂ ਦੇ ਸਹਿਯੋਗ ਨਾਲ ਅਤੇ ਸੰਗਤਾਂ ਦੀ ਸਲਾਹ ਨਾਲ ਅਤੇ ਸਿੱਖ ਪੰਥ ਦੀਆਂ ਸਰਮੌਰ ਜਥੇਬੰਦੀਆਂ ਨੇ ਸਲਾਹ ਮਸ਼ਵਰਾ ਕਰਕੇ ਉਹਨਾਂ ਦੇ ਹੀ ਸਾਥੀ ਜਿਹੜੇ ਮੌਜੂਦਾ ਮੁਖੀ ਨੇ ਟਕਸਾਲ ਦਮਦਮੀ, ਜਿਹੜੀ ਟਕਸਾਲ ਦੇ ਮਹਾਂਪੁਰਖਾਂ ਨਾਲ ਵੀ ਸਲਾਹ ਕਰਕੇ ਜਵੱਦੀ ਇੱਕ ਟਕਸਾਲ ਵਜੋਂ ਤਸਲੀਮ ਕੀਤਾ ਗਿਆ। ਜਵੱਦੀ ਨੂੰ ਇੱਕ ਟਕਸਾਲ ਵਜੋਂ ਤਸਲੀਮ ਕਿ ਜਵੱਦੀ ਟਕਸਾਲ ਹੈ ਇੱਕ ਕੀਰਤਨ ਦੀ, ਤੋਂ ਮੰਨੀ ਪਰਮੰਨੀ ਟਕਸਾਲ ਹੈ ਇਸ ਵੇਲੇ ਕੀਰਤਨ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਦਿਨ ਰਾਤ ਜੁਟੀ ਹੋਈ। ਉੱਥੇ ਬਹੁਤ ਸਮਾਂ ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਜਿਹੜੇ ਬਹੁਤ ਗੁਣੀ ਸੱਜਣ ਨੇ, ਉਹ ਵੀ ਸਿਖਾਉਂਦੇ ਰਹੇ। ਅੱਜ ਕੱਲ੍ਹ ਉਹ ਬਾਬਾ ਸੁੱਚਾ ਸਿੰਘ ਸੁਰ ਅਭਿਆਸ ਕੇਂਦਰ, ਜਿਹੜਾ amritsar ਨੂੰ ਜਾਈਏ ਅਤੇ ਜੰਡਿਆਲਾ ਗੁਰੂ ਵਿਖੇ ਹੈ, ਉੱਥੇ ਉਹ ਕੇਂਦਰ ਚਲਾ ਰਹੇ ਨੇ। ਉਹ ਆਪਣੇ ਤੌਰ 'ਤੇ ਬਹੁਤ ਵਧੀਆ ਕੰਮ ਕਰ ਰਹੇ ਹੈ ਅਤੇ ਬਹੁਤ ਵਧੀਆ ਪ੍ਰੋਜੈਕਟ ਉਹਨਾਂ ਨੇ ਇੱਕ ਬਹੁਤ ਵੱਡਾ ਮੁਕੰਮਲ ਕੀਤਾ। ਜਿਹੜੇ ਬੜੇ ਬੜੇ ਹੋਰ ਫਨਕਾਰ ਨੇ ਹੋਰਨਾਂ ਧਰਮਾਂ ਦੇ, ਉਹਨਾਂ ਤੋਂ ਸ਼ਬਦ ਕੀਰਤਨ ਕਲਾਸੀਕਲ ਅੰਗ ਵਿੱਚ ਉਹਨਾਂ ਨੇ ਰਿਕਾਰਡ ਕੀਤਾ ਹੈ। ਤੋ ਇਸ ਤਰ੍ਹਾਂ ਜਵੱਦੀ ਟਕਸਾਲ ਦੀ ਦੇਣ ਨੂੰ ਬਿਲਕੁਲ ਨੰਬਰ ਇੱਕ 'ਤੇ ਰੱਖਿਆ ਜਾ ਸਕਦਾ। ਬੜੇ ਜਥੇ ਐਸੇ ਤਿਆਰ ਹੋਏ ਜਿਹੜੇ ਸ਼੍ਰੀ ਹਰਿਮੰਦਰ ਸਾਹਿਬ ਇਸ ਵੇਲੇ ਬਤੌਰ ਹਜ਼ੂਰੀ ਰਾਗੀ ਕੀਰਤਨ ਦੀ ਸੇਵਾ ਨਿਭਾ ਰਹੇ ਨੇ। ਫਿਰ ਪ੍ਰਕਾਸ਼ਨਾਵਾਂ ਬਹੁਤ ਕੀਤੀਆਂ ਟਕਸਾਲ ਨੇ। ਫਿਰ ਟਕਸਾਲ ਨੇ ਉੱਥੇ ਬਕਾਇਦਾ ਟੀਚਿੰਗ ਦਾ ਪ੍ਰਬੰਧ ਕੀਤਾ। ਪ੍ਰੋਫੈਸਰ ਚਰਨਜੀਤ ਕੌਰ, ਇੰਦਰਜੀਤ ਸਿੰਘ ਬਿੰਦੂ ਜਲੰਧਰ ਦੂਰਦਰਸ਼ਨ 'ਤੇ ਮੇਰੇ ਸਾਥੀ ਸਨ, ਮਿਊਜ਼ਿਕ ਦੇ ਪ੍ਰੋਡਿਊਸਰ, ਜਿਨ੍ਹਾਂ ਨੇ ਸਾਰਾ ਪਹਿਲਾ ਪ੍ਰੋਗਰਾਮ ਕਵਰ ਕੀਤਾ ਸੀ। ਬੀਬੀ ਅਮਰਜੀਤ ਕੌਰ ਚੋਪੜਾ ਉਹਨਾਂ ਦੇ ਭਰਾ, ਉਹ ਵੀ ਸਿਖਾਉਣ ਜਾਂਦੇ ਨੇ। ਫਿਰ ਇਸੇ ਤਰ੍ਹਾਂ ਪ੍ਰਿੰਸੀਪਲ ਸੁਖਵੰਤ ਸਿੰਘ ਮੈਂ ਦੱਸਿਆ ਸਿਖਾਉਂਦੇ ਰਹੇ। ਇਸੇ ਤਰ੍ਹਾਂ ਹੋਰ ਜਿਹੜੇ ਉਸਤਾਦ ਲੋਕ ਨੇ ਉਹ ਵੀ ਆ ਕੇ ਸਮੇਂ-ਸਮੇਂ 'ਤੇ ਹਾਜ਼ਰੀਆਂ ਭਰਦੇ ਨੇ। ਨਿਵੇਦਤਾ ਕੌਰ ਜੀ, ਜਿਹੜੇ ਡਾਕਟਰ ਨਿਵੇਦਤਾ ਸਿੰਘ, ਉਹ ਉਹਨਾਂ ਦਾ ਵੀ ਬੜਾ ਯੋਗਦਾਨ ਹੈ। ਉਹਨਾਂ ਦੇ ਭਰਾਤਾ ਡਾਕਟਰ ਅਲੰਕਾਰ ਸਿੰਘ, ਡਾਕਟਰ ਗੁਰਨਾਮ ਸਿੰਘ ਦਾ ਖਾਸ ਜ਼ਿਕਰ ਕਰਨਾ ਚਾਹਾਂਗੇ, ਜਿਹੜੇ ਕਿ ਪੰਜਾਬ ਯੂਨੀਵਰਸਿਟੀ ਪਟਿਆਲਾ ਵਿੱਚ ਗੁਰਮਤਿ ਸੰਗੀਤ ਵਿਭਾਗ ਦੇ ਬਾਨੀ ਅਤੇ ਮੁਖੀ, ਉਹਨਾਂ ਨੇ ਬਹੁਤ ਯੋਗਦਾਨ ਦਿੱਤਾ ਔਰ ਬਹੁਤ ਸਹਿਯੋਗ ਦਿੱਤਾ। ਇੱਕ ਰਾਗ ਨਿਰਣਾਇਕ ਕਮੇਟੀ ਬਣਾਈ ਗਈ ਸੀ ਜਿਹਨੇ ਰਾਗਾਂ ਦੇ ਸ਼ੁੱਧ ਸਰੂਪ ਨਿਰਧਾਰਿਤ ਕੀਤੇ, ਬੜਾ ਕੰਮ ਕੀਤਾ। ਅਤੇ ਹਰ ਸਾਲ ਫਿਰ ਸੰਤ ਅਮੀਰ ਸਿੰਘ ਜੀ ਨੇ ਕਮਾਨ ਸੰਭਾਲ ਲਈ ਭਈ ਇਹ ਇਸ ਤਰ੍ਹਾਂ ਨਿਰੰਤਰ ਜਦੋਂ ਤੱਕ ਦੁਨੀਆ ਰਹੇਗੀ ਉਦੋਂ ਤੱਕ ਇਹ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਹਰ ਸਾਲ ਜਵੱਦੀ ਵਿਖੇ ਹੁੰਦਾ ਰਹੇਗਾ। ਐਤਕੀ ਪੰਜ, ਛੇ, ਸੱਤ, ਅੱਠ ਇਹਨਾਂ ਤਰੀਕਾਂ ਨੂੰ, ਛੇ, ਸੱਤ, ਅੱਠ, ਨੌ, ਦਸ ਇਹਨਾਂ ਤਰੀਕਾਂ ਨੂੰ ਜਵੱਦੀ ਵਿੱਚ ਇਸ ਵੇਲੇ ਗੁਰਮਤਿ ਸੰਗੀਤ ਸੰਮੇਲਨ ਚੱਲ ਰਿਹਾ। ਵਿੱਚ ਢਾਡੀ ਦਰਬਾਰ ਵੀ ਹੁੰਦਾ ਹੈ, ਕਥਾ ਦਰਬਾਰ ਵੀ ਹੁੰਦਾ ਹੈ, ਗੁਰਮਤਿ ਵਿਚਾਰਾਂ ਵੀ ਹੁੰਦੀਆਂ ਨੇ ਅਤੇ ਕਵੀ ਦਰਬਾਰ ਵੀ ਹੁੰਦਾ, ਯਾਨੀ ਹਰ ਵੰਨਗੀ ਹੁੰਦੀ ਹੈ। ਪਰ ਗੁਰਮਤਿ ਸੰਗੀਤ ਦੀ ਜਿਹੜੀ ਮੇਨ ਸਟਰੀਮ ਹੈ ਕਲਾਸੀਕਲ ਰਾਗਾਂ 'ਤੇ ਆਧਾਰਿਤ ਕੀਰਤਨ, ਉਹ ਜ਼ਰੂਰ ਹੁੰਦਾ। ਹੁਣ ਕੱਲ੍ਹ ਦਾ ਜਿਹੜਾ ਸੈਸ਼ਨ ਸੀ ਉਹਦੇ ਵਿੱਚ ਭਾਈ ਅਵਤਾਰ ਸਿੰਘ ਜੀ ਬੈਂਕ ਵਾਲੇ, ਪੰਜਾਬ ਸਿੰਧ ਬੈਂਕ ਸਨ ਹੁਸ਼ਿਆਰਪੁਰ ਦੇ, ਬੜੇ ਉੱਘੇ ਕੀਰਤਨੀ, ਉਹਨਾਂ ਨੇ ਕੀਰਤਨ ਕੀਤਾ। ਬੜੇ ਪ੍ਰਸਿੱਧ ਰਾਗੀ ਰਾਗਾਂ ਦੇ ਮਾਹਰ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਉਹਨਾਂ ਨੇ ਕੀਰਤਨ ਕੀਤਾ। ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਤੋਂ ਆਏ ਹੋਏ ਨੇ ਇਤਫਾਕਨ, ਉਹ ਵੀ ਉੱਥੇ ਹਾਜ਼ਰੀਆਂ ਭਰ ਰਹੇ ਨੇ। ਅਤੇ ਹੋਰ ਵੱਡੇ ਵੱਡੇ ਰਾਗੀ ਜਥੇ ਜਿਹੜੇ ਨੇ, ਭਾਈ ਕਮਲਜੀਤ ਸਿੰਘ ਜੀ ਸ਼੍ਰੀ ਦਰਬਾਰ ਸਾਹਿਬ ਦੇ, ਉਹਨਾਂ ਨੇ ਕੱਲ੍ਹ ਦੇ ਸੈਸ਼ਨ 'ਚ ਹਾਜ਼ਰੀ ਭਰੀ। ਹੋਰ ਰਾਗੀ ਜਥੇ ਦਰਬਾਰ ਸਾਹਿਬ ਦੇ ਉਹ ਵੀ ਉੱਥੇ ਪਹੁੰਚ ਪਹੁੰਚੇ ਹੋਏ ਨੇ। ਤੋ ਇਹ ਪ੍ਰਵਾਹ ਚੱਲ ਰਿਹਾ। ਪ੍ਰਕਾਸ਼ਨਾਵਾਂ ਵੀ ਹੋ ਰਹੀਆਂ, ਸੈਮੀਨਾਰ ਵੀ ਸਮੇਂ-ਸਮੇਂ 'ਤੇ ਹੁੰਦੇ ਆ, ਵਰਕਸ਼ਾਪ ਵੀ ਲੱਗਦੀਆਂ ਅਤੇ ਪੰਜਾਬ ਤੋਂ ਬਾਹਰ ਮਹਾਰਾਸ਼ਟਰਾ 'ਚ, ਹੋਰ ਸੂਬਿਆਂ 'ਚ ਜਾ ਕੇ ਲੋਕਾਂ ਨੂੰ ਗੁਰਮਤਿ ਸੰਗੀਤ ਤੋਂ ਜਾਣੂ ਕਰਵਾਉਣ ਲਈ ਐਸਾ ਪ੍ਰਭਾਵ ਪਿਆ ਕਿ ਸਾਰੇ ਹਿੰਦੁਸਤਾਨ ਵਿੱਚ ਲੋਕ ਇਹ ਮੰਨਣ ਲੱਗ ਪਏ, ਜਿਹੜੇ ਸੰਗੀਤ ਦੇ ਰਸੀ ਸਨ, ਕਿ ਗੁਰਮਤਿ ਸੰਗੀਤ ਤੋਂ ਉੱਪਰ ਕੋਈ ਆਨੰਦ ਦੇਣ ਵਾਲੀ ਸ਼ੈਲੀ ਨਹੀਂ। ਇਹ ਇਸ ਕਰਕੇ ਹੋਇਆ ਕਿ ਜਵੱਦੀ ਟਕਸਾਲ ਦੇ ਮਹਾਂਪੁਰਖਾਂ ਨੇ, ਸੰਤ ਬਾਬਾ ਸੁੱਚਾ ਸਿੰਘ ਨੇ ਆਪ ਵੀ ਆਪਣੇ ਜੀਵਨ ਕਾਲ ਦੌਰਾਨ ਅਤੇ ਸੰਤ ਬਾਬਾ ਅਮੀਰ ਸਿੰਘ ਜੀ ਨੇ ਉਹਨੂੰ ਅੱਗੇ ਤੋਰਦੇ ਹੋਏ ਬਾਹਰਲੇ ਸੂਬਿਆਂ 'ਚ ਜਾ ਕੇ, ਮਹਾਰਾਸ਼ਟਰ ਵਿੱਚ, ਗੁਜਰਾਤ ਵਿੱਚ, ਹੋਰ ਜਗ੍ਹਾ ਜਿਹੜੇ ਗੁਰਮਤਿ ਸੰਗੀਤ ਸੰਮੇਲਨ ਕਰਵਾਏ ਅਤੇ ਹੋਰਨਾਂ ਲੋਕਾਂ ਨੂੰ ਵੀ ਇਸ ਪਾਸੇ ਵੱਲ ਪ੍ਰੇਰਿਤ ਕੀਤਾ ਕਿ ਗੁਰਮਤਿ ਸੰਗੀਤ ਦੀ ਜੋ ਸ਼ੈਲੀ ਹੈ ਉਹਦੇ ਤੋਂ ਦੇਸ਼ ਵਾਸੀਆਂ ਨੂੰ, ਸੰਗੀਤ ਪ੍ਰੇਮੀਆਂ ਨੂੰ ਜਾਣੂ ਕਰਵਾਇਆ। ਤੋ ਇਹ ਹੈ ਬਹੁਤ ਵੱਡੀ ਦੇਣ। ਹੁਣ ਇੱਕ ਔਨਲਾਈਨ, ਅੱਛਾ, ਫੇਰ ਉੱਥੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੁੰਦਰ, ਹੁਣ ਤਾਂ ਅਤੀ ਸੁੰਦਰ ਇਮਾਰਤ ਬਣ ਚੁੱਕੀ ਹੈ, ਯਾਨੀ ਬਹੁਤ ਆਧੁਨਿਕ ਢੰਗ ਨਾਲ। ਫਿਰ ਦੀਵਾਨ ਹਾਲ ਬਹੁਤ ਵੱਡਾ ਬਣ ਚੁੱਕਾ ਹੈ, ਜਿੱਥੇ ਇੱਕੋ ਸਮੇਂ ਬਹਿ ਕੇ ਹਜ਼ਾਰਾਂ ਸੰਗਤਾਂ ਕੀਰਤਨ ਸਰਵਣ ਕਰ ਸਕਦੀਆਂ। ਫਿਰ ਬਹੁਤ ਵੱਡੀ ਲਾਇਬ੍ਰੇਰੀ ਹੈ, ਇਹ ਕਿਤਾਬਾਂ ਦੀ ਵੀ ਹੈ ਔਰ ਪ੍ਰਕਾਸ਼ਨਾਵਾਂ ਦੀ ਵੀ ਹੈ ਅਤੇ ਜਿਹੜੀਆਂ ਰਿਕਾਰਡਿੰਗਸ ਨੇ ਉਹਨਾਂ ਦੀ ਵੀ ਹੈ। ਫਿਰ ਇੱਕ ਔਨਲਾਈਨ ਸਿਸਟਮ ਹੈ, ਕੋਈ ਵੀ ਜਾਣਕਾਰੀ ਹਾਸਲ ਕਰਨੀ ਚਾਹੁੰਦਾ ਉਹ ਉਹਨੂੰ ਮਿਲ ਸਕਦੀ ਹੈ। ਅਤੇ ਫਿਰ ਉੱਥੇ ਜਿਹੜੀਆਂ ਕਲਾਸਿਸ ਲੱਗਦੀਆਂ ਨੇ ਉਹਦੇ ਵਿੱਚ ਵਿਦਿਆਰਥੀ ਕੁਛ ਤਾਂ ਉੱਥੇ ਰਹਿੰਦੇ ਨੇ, ਉਹਨਾਂ ਦਾ ਕੋਈ ਖਰਚਾ ਨਹੀਂ। ਉਹ ਦੇਖੋ ਕਿੱਡਾ ਵੱਡਾ ਪਰਉਪਕਾਰੀ ਕਾਰਜ ਹੈ। ਇੱਕ ਤਾਂ ਵਿਦਿਆਰਥੀ ਤਿਆਰ ਕਰਨੇ, ਇੱਕ ਉਹਨਾਂ ਦੀ ਫੀਸ ਵੀ ਨਾ ਲੈਣੀ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਵੀ ਉੱਥੇ ਦੇਣਾ, ਲੌਜਿੰਗ ਬੋਰਡਿੰਗ ਦਾ ਸਾਰਾ ਉੱਥੇ ਸਿਸਟਮ ਹੈ। ਅਤੇ ਉਲਟਾ ਉਹਨਾਂ ਨੂੰ ਜਿਹੜੇ ਲਾਇਕ ਹੁੰਦੇ ਨੇ ਉਹਨਾਂ ਨੂੰ ਸਟਾਈਪੈਂਡ, ਉਹਨਾਂ ਨੂੰ ਵਜ਼ੀਫਾ ਵੀ ਦਿੱਤਾ ਜਾਂਦਾ ਕਿ ਉਹ ਡਿਗਰੀਜ਼ ਕਰਕੇ ਫਿਰ ਸਕੂਲਾਂ ਕਾਲਜਾਂ ਵਿੱਚ ਨੌਕਰੀਆਂ ਵੀ ਕਰ ਰਹੇ ਨੇ। ਇਹ ਬਹੁਤ ਵੱਡੀ ਮੈਂ ਸਮਝਦਾ ਜਵੱਦੀ ਟਕਸਾਲ ਦੀ ਇਹ ਦੇਣ ਹੈ। ਇਹ ਇੱਕ ਅੰਗਰੇਜ਼ੀ ਲਿਟਰੇਚਰ ਵਿੱਚ ਨਾ ਇੱਕ ਲਹਿਰ ਸ਼ੁਰੂ ਕੀਤੀ ਸੀ ਬਹੁਤ ਵੱਡੇ ਸ਼ਾਇਰ ਵਿਲੀਅਮ ਵਰਡਸਵਰਥ ਨੇ, ਉਹਦਾ ਨਾਂ ਰੱਖਿਆ ਸੀ ਬੈਕ ਟੂ ਨੇਚਰ। ਆਓ ਮਨੁੱਖ ਭਟਕੇ ਨਾ, ਆਓ ਫੇਰ ਕੁਦਰਤ ਦੀ ਗੋਦ ਵਿੱਚ ਚੱਲੀਏ, ਕੁਦਰਤ ਦੇ ਨਾਲ ਜੁੜੇ ਰਹਾਂਗੇ ਅਤੇ ਆਓ ਜੀਵਨ ਸਫਲ ਬਣਾਈਏ, ਕੁਦਰਤ ਸੰਗ ਦੋਸਤੀ ਪਾਈਏ। ਇਸੇ ਤਰ੍ਹਾਂ ਸੰਤ ਸੁੱਚਾ ਸਿੰਘ ਜੀ ਨੇ ਬੜੀ ਦੀਰਘ ਦ੍ਰਿਸ਼ਟੀ ਨਾਲ ਕੀਰਤਨ ਦੀ ਉਸ ਪੁਰਾਤਨ ਪਰੰਪਰਾ ਵਿਰਾਸਤ ਨਾਲ ਮੁੜ ਕੇ ਜੋੜਨ ਲਈ ਅਤੇ ਇਸ ਸ਼ੈਲੀ ਨੂੰ ਹੋਰ ਪਰਪੱਕ ਅਤੇ ਪ੍ਰਚੰਡ ਕਰਨ ਲਈ ਜਿਹੜਾ ਇੱਕ ਸੁਪਨਾ ਲਿਆ ਸੀ, ਉਹ ਅੱਜ ਸਾਕਾਰ ਹੁੰਦਾ ਨਜ਼ਰ ਆ ਰਿਹਾ। ਅੱਜ ਹੋਰ ਬਹੁਤ ਥਾਵਾਂ ਦੇ ਉੱਤੇ ਕੀਰਤਨ ਦਰਬਾਰ ਹੁੰਦੇ ਨੇ। ਕੀਰਤਨ ਦਰਬਾਰਾਂ ਦਾ ਪ੍ਰਚਲਨ ਜਿਹੜਾ ਉਹ ਕਾਫੀ ਵੇਖਣ ਨੂੰ ਮਿਲਦਾ ਹੈ, ਪਰ ਫਿਰ ਵੀ ਹਾਲੇ ਵੀ ਲੋੜ ਹੈ। ਇਹ ਇਹਦਾ ਇੱਕ ਰਿਜ਼ਲਟ ਹੋਰ ਨਿਕਲਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਵੇਲੇ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਨੇ ਸਬ ਕਮੇਟੀ ਦੀ ਜੋ ਤਜਵੀਜ਼ ਸੀ ਉਹਨੂੰ ਮੰਨਦੇ ਹੋਏ ਇਹ ਪ੍ਰਬੰਧ ਕੀਤਾ ਕਿ ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਅਤੇ ਡਾਕਟਰ ਗੁਰਨਾਮ ਸਿੰਘ ਜੀ ਨੇ ਮੋਹਰੀ ਰੋਲ ਅਦਾ ਕੀਤਾ ਸੀ, ਸਾਰੇ ਨਾਲ ਸੀ। ਉਹਨਾਂ ਨੇ ਇੱਕਦਮ ਇਹ ਗੱਲ ਮੰਨੀ ਕਿ ਜਿਹੜੇ ਜਥੇ ਵੀ ਕੀਰਤਨ ਕਰਨ ਬੈਠਦੇ ਨੇ, ਉਹਨਾਂ ਦੇ ਨਾਲ ਇੱਕ ਇੱਕ ਤੰਤੀ ਸਾਜ਼ ਵਾਲਾ ਜ਼ਰੂਰ ਹੋਵੇਗਾ। ਤੁਸੀਂ ਸੁਣਦੇ ਹੋਵੋਗੇ ਕਿ ਜਦੋਂ ਰਾਗੀ ਜਥੇ ਵਾਜਿਆਂ ਨਾਲ ਕੀਰਤਨ ਕਰਦੇ ਆ ਅਤੇ ਨਾਲ ਕੋਈ ਤਾਊਸ ਵਾਲਾ ਜਾਂ ਕੋਈ ਦਿਲਵਾ ਵਾਲਾ ਜਾਂ ਕੋਈ ਸਰੰਦੇ ਵਾਲਾ ਕੀਰਤਨ ਕਰਦਾ ਜਾਂ ਕੋਈ ਆਪਣਾ ਤਾਰ ਸ਼ਹਿਨਾਈ ਵਾਲਾ ਹੁੰਦਾ ਜਾਂ ਤਾਨਪੁਰੇ 'ਤੇ ਹੁੰਦਾ, ਅਤੇ ਉਹਦੇ ਨਾਲ ਇੱਕ ਆਭਾ ਹੀ ਹੋਰ ਬਣ ਜਾਂਦੀ ਹੈ। ਉਹਦੇ ਨਾਲ ਜਦੋਂ ਉਹ ਉਹ ਗਦ ਫੇਰਦੇ ਨੇ, ਅਲਾਪ ਸ਼ੁਰੂ ਹੋ ਹੋਣ ਲੱਗਦਾ, ਕੀਰਤਨ ਦੀ ਪ੍ਰਾਰੰਭਤਾ ਹੋਣ ਲੱਗਦੀ ਹੈ ਅਤੇ ਇੱਕ ਵਿਸਮਾਦੀ ਰੰਗ ਪਹਿਲਾਂ ਹੀ ਬਣ ਜਾਂਦਾ ਹੈ। ਸੋ ਇਸ ਕਰਕੇ ਬਾਣੀ ਵਿੱਚ ਆਉਂਦਾ ਗਾਇਨ ਤਾਰ ਮਿਲਾਵਹੀ, ਕਿ ਤੰਤੀ ਸਾਜ਼ਾਂ ਨੂੰ, ਤਾਰ ਦੇ ਸਾਜ਼ਾਂ ਨੂੰ ਸੁਰ ਕਰਕੇ ਰਾਗਮਾਲਾ ਚ ਆਉਂਦੀ ਹੈ ਤੁਕ, ਕਿ ਕੀਰਤਨ ਕਰਨਾ ਚਾਹੀਦਾ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ। ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਜੀ ਤੰਤੀ ਸਾਜ਼ ਰਬਾਬ ਦੇ ਨਾਲ, ਹਾਂ ਮੈਂ ਜ਼ਿਕਰ ਕਰਾਂ, ਬਹੁਤ ਸਾਰੇ ਰਬਾ ਰਬਾਬ ਬੜਾ ਇੱਕ ਡਿਫਰੈਂਟ ਸਾਜ਼ ਹੈ, ਬੜਾ ਔਖਾ ਸਾਜ਼ ਹੈ, ਇਹਨੂੰ ਵਜਾਉਣਾ ਕੋਈ ਹਾਰੀ ਸਾਰੀ ਦਾ ਕੰਮ ਨਹੀਂ। ਇਹ ਇਹਦੀ ਆਵਾਜ਼ ਬੜੀ ਭਰਵੀਂ ਅਤੇ ਬਹੁਤ ਪ੍ਰਭਾਵਸ਼ਾਲੀ ਆਵਾਜ਼ ਹੁੰਦੀ ਹੈ। ਇਹ ਸੁਰਤ ਨੂੰ ਸ਼ਬਦ ਨਾਲ ਜੋੜ ਜੋੜਨ ਵਿੱਚ ਬਹੁਤ ਸਹਾਈ ਹੁੰਦੀ ਹੈ। ਬਹੁਤ ਸਾਰੇ ਤਾਂ ਹੀ ਤਾਂ ਜਿਹੜੇ ਭਾਈ ਮਰਦਾਨਾ ਤੋਂ ਰਬਾਬੀ ਪਰੰਪਰਾ ਸ਼ੁਰੂ ਹੋਈ। ਹੁਣ ਰਬਾਬ ਦਾ ਪ੍ਰਚਲਨ ਇਹ ਮੁਸਲਮਾਨ ਦੇਸ਼ਾਂ ਤੋਂ ਆਇਆ ਸੀ ਸਾਜ਼, ਅਰਬ ਦੇਸ਼ਾਂ ਤੋਂ, ਕਿ ਹੁਣ ਅੱਜ ਕੱਲ੍ਹ ਬਹੁਤ ਅੱਛੇ ਰਬਾਬ ਵਜਾਉਣ ਵਾਲੇ, ਅੱਛੇ ਢੰਗ ਨਾਲ ਰਬਾਬ ਦੇ ਮਾਹਰ ਜਿਹੜੇ ਨੇ ਉਹ ਨਾਲ ਸੰਗਤ ਕਰਦੇ ਨੇ ਅਤੇ ਆਨੰਦ ਬਣ ਜਾਂਦਾ। ਤੋ ਇਹ ਹਰ ਸਾਲ ਦੋ ਸਮਾਗਮ ਹੁੰਦੇ ਆ। ਇੱਕ ਸੰਤ ਬਾਬਾ ਸੁੱਚਾ ਸਿੰਘ ਦੀ ਬਰਸੀ ਹੁੰਦੀ ਹੈ ਅਤੇ ਉਹਨਾਂ ਦਾ ਜਨਮ ਦਿਨ ਵੀ ਮਨਾਇਆ ਜਾਂਦਾ, ਉਹਨਾਂ ਦੀ ਬਰਸੀ ਮਨਾਈ ਜਾਂਦੀ ਹੈ ਅਤੇ ਫਿਰ ਕਈ ਵਾਰੀ ਅਕਤੂਬਰ 'ਚ ਅਤੇ ਕਈ ਵਾਰੀ ਨਵੰਬਰ ਵਿੱਚ, ਐਤਕੀ ਦਸੰਬਰ 'ਚ ਹੈ। ਦਸੰਬਰ ਵਿੱਚ ਜਿਹੜਾ ਉਹ ਚਾਰ ਦਿਨਾਂ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਹਰ ਸਾਲ ਹੁੰਦਾ ਹੈ। ਤੋ ਅਸੀਂ ਕਾਮਨਾ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸੰਤ ਬਾਬਾ ਅਮੀਰ ਸਿੰਘ ਨੂੰ ਔਰ ਉਹਨਾਂ ਦੇ ਸਹਿਯੋਗੀਆਂ ਨੂੰ ਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਅਰੋਗਤਾ ਬਖਸ਼ਣ, ਦੀਰਘਾਯੂ ਬਖਸ਼ਣ, ਤਾਂ ਕਿ ਉਹ ਗੁਰਮਤਿ ਸੰਗੀਤ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਇਸੇ ਤਰ੍ਹਾਂ ਨਿੱਘਰ ਕਾਰਜ ਕਰਦੇ ਰਹਿਣ, ਤਾਂ ਕਿ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਇਹ ਇਲਾਹੀ ਦਾਤ ਜਿਹੜੀ ਹੈ, ਇਹ ਪਰੰਪਰਾ ਜਿਹੜੀ ਹੈ, ਇਹ ਕਾਇਮ ਰਹੇ ਅਤੇ ਰਾਗੀ ਸਿੰਘ ਰਾਗ ਦੇ ਅਨੁਸਾਰੀ ਹੋ ਕੇ ਕੀਰਤਨ ਕਰਨ, ਕਿਉਂਕਿ ਗੁਰਬਾਣੀ ਵਿੱਚ ਲਿਖਿਆ ਹੋਇਆ ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨਾ ਜਾਏ, ਅਤੇ ਰਾਗ ਨਾਦ ਸ਼ਬਦ ਸੋਹਣੇ। ਇਹ ਜੋ ਲੋਗੋ ਹੈ ਜਵੱਦੀ ਟਕਸਾਲ ਦਾ, ਉਹਦੇ ਉੱਤੇ ਲਿਖਿਆ ਹੋਇਆ ਰਾਗ ਨਾਦ ਸ਼ਬਦ ਸੋਹਣੇ। ਅਤੇ ਇਹ ਬੇਨਤੀਆਂ ਸਨ ਕੁਝ, ਇਹ ਜਾਣਕਾਰੀ ਸੀ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਜਵੱਦੀ ਕਲਾਂ ਜ਼ਿਲ੍ਹਾ ਹੁ- ludhiana ਬਾਰੇ, ਜੋ ਕਿ ਇਨ੍ਹੀਂ ਦਿਨੀਂ ਚੱਲ ਰਿਹਾ ਹੈ। ਅਤੇ ਅਸੀਂ ਆਸ ਕਰਦੇ ਹਾਂ ਕਿ ਪ੍ਰਵਾਹ ਇਸੇ ਤਰ੍ਹਾਂ ਚੱਲਦੇ ਚੱਲਦਾ ਰਹੇਗਾ। ਅਤੇ ਇਹ ਜਿਹੜਾ ਤਪਤ ਮਾਹਿ ਠਾਢ ਵਰਤਾਈ, ਦੁਨੀਆ ਤਪ ਰਹੀ ਹੈ ਵਿਸ਼ਿਆਂ ਵਿਕਾਰਾਂ ਵਿੱਚ, ਤਪਤ ਮਾਹਿ ਠਾਢ ਵਰਤਾਈ, ਅਨੰਦ ਭੈ ਦੁਖ ਨਾਠੇ ਭਾਈ, ਜਰਨ ਮਰਨ ਕੇ ਮਿਟੇਂਦੇ ਸੇ, ਸਾਧੂ ਕੇ ਪੂਰਨ ਉਪਦੇਸੀ। ਇਹ ਜਿਹੜਾ ਕੀਰਤਨ ਹੈ, ਇਹ ਮਨ ਨੂੰ ਠੰਡ ਪਾਉਂਦਾ ਹੈ। ਇਸ ਕਰਕੇ ਗੁਰੂ ਸਾਹਿਬ ਨੇ ਨਿਰਣਾ ਕਰ ਦਿੱਤਾ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਇ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਾਹ ਪਤ ਸਿਉ ਜਾਇਂਦਾ। ਇਹ ਕੀਰਤਨ ਦੀ ਦਾਤ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਵੇ। ਜੇ ਆਪ ਨਹੀਂ ਕਰ ਸਕਦੇ, ਘੱਟੋ ਘੱਟ ਸੁਣੀਏ ਜ਼ਰੂਰ। ਇਸੇ ਨਾਲ ਹੀ ਐਪੀਸੋਡ ਸਮਾਪਤ ਕਰਨ ਦੀ ਤੁਹਾਡੇ ਤੋਂ ਆਗਿਆ ਚਾਹੁੰਦੇ ਹਾਂ। ਐਪੀਸੋਡ ਵੇਖਣ ਵਾਸਤੇ ਜਾਂ punjab ਟਾਕਸ ਚੈਨਲ ਦੇ ਸਾਰੇ ਦਰਸ਼ਕ ਸਾਹਿਬਾਨ ਦਾ ਬਹੁਤ ਬਹੁਤ ਸ਼ੁਕਰੀਆ। ਆਪਣੇ ਵਿਚਾਰ ਜ਼ਰੂਰ ਭੇਜਿਆ ਕਰੋ, ਉਹਦੇ ਨਾਲ ਸਾਨੂੰ ਬਹੁਤ ਤਸੱਲੀ ਹੁੰਦੀ ਹੈ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।